ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਕੈਂਡ ਵਾਲੀ ਨਹਿਰ ਤੇ ਖੜੇ ਹਾਂ। ਇਹ ਰੋਡ ਲੁਧਿਆਣੇ ਤੋਂ ਮਲੇਰਕੋਟਲੇ ਨੂੰ ਜਾਂਦਾ ਗਾ। ਇੱਥੋਂ ਕੈਂਡ ਵਾਲੀ ਨਹਿਰ ਤੋਂ ਗੁਰਦੁਆਰਾ ਸ੍ਰੀ ਫਲਾਹੀ ਸਾਹਿਬ ਜਾਂਦਾ ਗਾ, ਜੋ ਕਿ ਦਸਮ ਪਿਤਾ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਸਥਾਨ ਬਣਿਆ ਹੋਇਆ ਹੈਗਾ। ਆਓ ਆਪਾਂ ਇਸ ਸਥਾਨ ਦੇ ਦਰਸ਼ਨ ਕਰਦੇ ਹਾਂ, ਨਾਲੇ ਇਤਿਹਾਸ ਨੂੰ ਜਾਣਦੇ ਹਾਂ। ਆਜੋ।
ਇਸ ਟਾਈਮ ਅਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਪਹੁੰਚ ਚੁੱਕੇ ਹਾਂ। ਬਾਹਰੋਂ ਤੁਸੀਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਦਰਸ਼ਨ ਕਰ ਸਕਦੇ ਹੋ। ਇਸ ਅਸਥਾਨ ਤੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਰਨ ਪਾਏ। ਇਹ ਅਸਥਾਨ ਨਹਿਰ ਦੇ ਬਿਲਕੁਲ ਕਿਨਾਰੇ ਦੇ ਉੱਤੇ ਬਣਿਆ ਹੋਇਆ ਹੈਗਾ। ਆਓ ਆਪਾਂ ਦਰਸ਼ਨ ਕਰਦੇ ਹਾਂ। ਜਦੋਂ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਚੱਲਦੇ ਹਾਂ, ਦੋਨੋਂ ਤਰਫ ਦਰਖਤ ਲੱਗੇ ਨੇ। ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ। ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਆ। ਆਪ ਜੀ ਦਰਸ਼ਨ ਕਰ ਸਕਦੇ ਹੋ, ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਆ। ਆਪਾਂ ਆਓ ਇਤਿਹਾਸ ਨੂੰ ਜਾਣਦੇ ਹਾਂ। ਅਨੰਦਪੁਰ ਦਾ ਕਿਲ੍ਹਾ ਛੱਡਣ ਮਗਰੋਂ ਸਰਸਾ ਨਦੀ ਤੇ ਆ ਕੇ ਪਰਿਵਾਰ ਵਿਛੋੜਾ ਪੈਂਦਾ ਹੈ। ਦਸਮ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੋਪੜ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਪਹੁੰਚਦੇ ਹਨ। ਚਮਕੌਰ ਸਾਹਿਬ ਮੁਗਲਾਂ ਦੇ ਨਾਲ ਭਾਰੀ ਜੰਗ ਹੁੰਦੀ ਹੈ। ਚਮਕੌਰ ਸਾਹਿਬ ਤੋਂ ਚੱਲ ਕੇ ਗੁਰੂ ਸਾਹਿਬ ਝਾੜ ਸਾਹਿਬ, ਮਾਛੀਵਾੜਾ, ਲੱਲਾ ਰਾਮਪੁਰ, ਆਲਮਗੀਰ ਆਦਿ ਪਿੰਡਾਂ ਤੋਂ ਹੁੰਦੇ ਹੋਏ ਪੋਹ ਦੇ ਮਹੀਨੇ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਚਰਨ ਪਾਏ। ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਇੱਕ ਦਿਨ ਵਿਰਾਜੇ ਅਤੇ ਫਲਾਈ ਦੇ ਦਰਖਤ ਦੇ ਨਾਲ ਆਪਣਾ ਘੋੜਾ ਬੰਨ੍ਹਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੇਜੇ ਦੇ ਨਾਲ ਜੋ ਸੋਮੇ ਪੈਦਾ ਹੋਏ ਸੀ, ਉਹਦਾ ਤੁਸੀਂ ਜਲ ਛਕ ਸਕਦੇ ਹੋ। ਇੱਥੇ ਕਈ ਅਲੌਕਿਕ ਘਟਨਾਵਾਂ ਹੀ ਵਾਪਰ ਚੁੱਕੀਆਂ ਨੇ। ਪੂਰਨ ਸ਼ਰਧਾ ਦੇ ਨਾਲ ਕੀਤੀ ਹਰ ਅਰਦਾਸ ਪੂਰੀ ਹੁੰਦੀ ਹੈ। ਗੁਰਦੁਆਰਾ ਸਾਹਿਬ ਨੂੰ ਦੋ ਰਾਹ ਆਉਂਦੇ ਆ। ਇੱਕ ਤਾਂ ਕੈਂਡ ਵਾਲੀ ਨਹਿਰ ਤੋਂ ਹੀ ਆਉਂਦਾ ਹੈ। ਇਹ ਜੋ ਬੈਕ ਤੋਂ ਆਉਂਦਾ ਹੈ, ਇਹ ਆਲਮਗੀਰ ਸਾਹਿਬ ਤੋਂ ਪਿੰਡਾਂ ਵਿੱਚ ਹੁੰਦੇ ਹੋਏ ਆਉਂਦਾ ਹੈ। ਦਰਸ਼ਨ ਕਰਕੇ ਅਸੀਂ ਬਾਹਰ ਆ ਚੁੱਕੇ ਹਾਂ। ਬਿਲਕੁਲ ਸਾਹਮਣੇ ਨਹਿਰ ਆ, ਜਿੱਥੇ ਅਸਥੀਆਂ ਪਾਉਣ ਨੂੰ ਵੀ ਬਣਾਇਆ ਗਿਆ ਹੈਗਾ। ਦਰਖਤ ਬਹੁਤ ਜ਼ਿਆਦਾ ਨੇ, ਨਹਿਰ ਦੇ ਕਿਨਾਰੇ ਕਰਕੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ, ਜੋ ਬਹੁਤ ਹੀ ਸੁੰਦਰ ਮਾਹੌਲ ਅਤੇ ਇਕਾਂਤਮਈ ਮਾਹੌਲ ਬਣਾਉਂਦੇ ਨੇ। ਇਹ ਮੁਰਗਾਬੀਆਂ ਜੋ ਬੱਤਖਾਂ ਨੇ, ਹਰ ਟਾਈਮ ਇੱਥੇ ਹੀ ਰਹਿੰਦੀਆਂ ਨੇ, ਖਾ ਪੀ ਕੇ ਘੁੰਮ ਫਿਰ ਕੇ ਫਿਰ ਇੱਥੇ ਵਾਪਸ ਆ ਜਾਂਦੀਆਂ ਨੇ। ਸੋ ਅਸੀਂ ਦਰਸ਼ਨ ਕਰਕੇ ਵਾਪਸ ਚਾਲੇ ਪਾ ਦਿੱਤੇ ਨੇ। ਸਾਹਮਣੇ ਆਪਣੇ ਕੈਂਡ ਵਾਲਾ ਪੁਲ ਹੈ। ਜਦੋਂ ਕੈਂਡ ਵਾਲੇ ਪੁਲ ਨੂੰ ਜਾਂਦੇ ਹਾਂ ਤਾਂ ਇੱਕ ਨਿਹੰਗ ਸਿੰਘਾਂ ਦੀ ਛਾਉਣੀ ਆਉਂਦੀ ਹੈ ਰਾਹ ਦੇ ਵਿੱਚ। ਆਪਾਂ ਉੱਥੇ ਵੀ ਜ਼ਰੂਰ ਦਰਸ਼ਨ ਕਰਾਂਗੇ ਅਤੇ ਤੁਹਾਨੂੰ ਵੀ ਕਰਵਾਵਾਂਗੇ। ਆਓ ਆਪਾਂ ਨਿਹੰਗ ਸਿੰਘਾਂ ਦੀ ਛਾਉਣੀ ਦੇ ਦਰਸ਼ਨ ਕਰਦੇ ਹਾਂ। ਜਦੋਂ ਅਸੀਂ ਦਰਸ਼ਨ ਕਰਨ ਲਈ ਰੁਕੇ, ਸਾਹਮਣੇ ਊਂਠ ਬੰਨ੍ਹਿਆ ਹੋਇਆ ਸੀ, ਜਿੱਥੇ ਕਿ ਇੱਕ ਸਿੰਘਾਂ ਨੇ ਜੈਕਾਰਾ ਵੀ ਛੱਡਿਆ, ਸੋ ਆਵਾਜ਼ ਵਿੱਚ ਆ ਰਹੀ ਹੋਣੀ ਆ। ਇਹ ਬੋਤਾ ਇੱਥੇ ਹੀ ਬੰਨ੍ਹਿਆ ਹੋਇਆ ਸੀ ਅਤੇ ਛਾਉਣੀ ਦੇ ਵੀ ਅਸੀਂ ਦਰਸ਼ਨ ਕੀਤੇ, ਜ਼ਿਆਦਾ ਵੀਡੀਓ ਨਹੀਂ ਬਣਾਈ ਅਤੇ ਦਰਸ਼ਨ ਕੀਤੇ, ਆਪ ਜੀ ਨੂੰ ਵੀ ਕਰਵਾਏ।
ਸਤਿ ਸ੍ਰੀ ਅਕਾਲ।
ਇਸੇ ਤਰ੍ਹਾਂ ਹੀ ਸਾਡੀਆਂ ਨਵੀਆਂ ਨਵੀਆਂ ਵੀਡੀਓ ਆਉਂਦੇ ਰਹਿੰਦੇ ਨੇ। ਅਗਲੀ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਸ੍ਰੀ ਕਰੀਰ ਸਾਹਿਬ ਦੇ ਦਰਸ਼ਨ ਕਰਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਪਿਆਰ ਦੀ ਲੋੜ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।